ਉਹ ਪੈ ਗਏ ਪਟਾਕੇ, ਪੈ ਗਏ ਪਟਾਕੇ, ਪੈ ਗਏ ਪਟਾਕੇ। ਲੈ ਜਾਓ ਸੌ ਸੌ ਰੁਪਏ, ਸੌ ਸੌ ਰੁਪਏ, ਸੌ ਸੌ ਰੁਪਏ। ਪੰਜ ਪੰਜ ਸੌ ਚ ਵਿਕਣ ਵਾਲਾ ਰੈਡੀਮੇਡ ਪਲਾਜੋ ਸੂਟ ਲੈ ਜਾਓ ਸੌ ਰੁਪਏ ਚ। ਤਿੰਨ ਜੂਨ, ਤਿੰਨ ਜੂਨ, ਤਿੰਨ ਜੂਨ ਤੱਕ ਲੱਗ ਗਈ ਬਹੁਤ ਵੱਡੀ ਸੇਲ। ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ ਆ ਜਾਓ, ਲੈ ਜਾਓ ਸੌ ਰੁਪਏ।
ਉਹ ਪਲਾਜ਼ੋ ਸੂਟ ਦੇਖ ਲਿਆ, ਉਹ ਨਾਇਰਾ ਕੱਟ ਆ ਗਿਆ। ਉਹ ਬਾਜ਼ਾਰ 'ਚ ਛੇ ਛੇ ਸੌ ਰੁਪਏ ਸਵਾਈ, ਦੋ ਸੌ ਰੁਪਏ, ਦੋ ਸੌ ਰੁਪਏ ਨਾਇਰਾ ਕੱਟ, ਦੋ ਸੌ ਰੁਪਏ।
ਕੋਈ ਕਹਿੰਦਾ ਦੋ ਸੌ, ਕੋਈ ਕਹਿੰਦਾ ਡੇਢ ਸੌ, ਕੋਈ ਕਹਿੰਦਾ ਦੋ ਸੌ ਰੁਪਈਆ, ਪਰ ਲੈ ਜਾਓ ਪੰਜਾਹ ਰੁਪਏ ਦੁਪੱਟਾ, ਪੰਜਾਹ ਰੁਪਏ ਦੁਪੱਟਾ, ਪੰਜਾਹ ਰੁਪਏ ਦਾ ਦੁਪੱਟਾ ਲੈ ਜਾਓ, ਰੰਗ ਬਹੁਤ ਮਿਲ ਜਾਣੇ ਆ।
ਉਹ ਕੁੜਤੇ ਪਜਾਮੇ ਆ ਗਏ, ਉਹ ਕੁੜਤੇ ਪਜਾਮੇ ਆ ਗਏ, ਉਹ ਲੀਜੀ ਬੀਜੀ ਦੇ ਬਾਜ਼ਾਰ 'ਚ ਪੰਜ ਪੰਜ ਸੌ ਰੁਪਏ ਦੇ, ਦੋ ਸੌ ਰੁਪਏ ਦਾ, ਦੋ ਸੌ ਰੁਪਏ ਦਾ।
ਲਓ ਵੀ ਪੰਜਾਬ ਦੇ ਮੁੰਡਿਆਂ ਦਾ ਬਹੁਤ ਵੱਡਾ ਫਾਇਦਾ ਹੋ ਗਿਆ, ਸਾਡੇ ਭਰਾਵਾਂ ਦੇ ਵੀ ਘਰ ਤੇ ਵੱਡੇ ਵੱਡੇ ਫਾਇਦੇ। ਜਿਹੜਾ ਬਾਜ਼ਾਰ 'ਚ ਮਿਲਦਾ ਅੱਠ ਸੌ ਰੁਪਏ ਦਾ ਕੁੜਤਾ ਪਜਾਮਾ, ਲੈ ਜਾਓ ਦੋ ਸੌ ਰੁਪਏ ਦਾ, ਦੋ ਸੌ ਰੁਪਏ ਦਾ ਕੁੜਤਾ ਪਜਾਮਾ। ਰੰਗ ਸਾਰੇ ਮਿਲ ਜਾਣੇ ਆ, ਚਿੱਟਾ, ਕਾਲਾ, ਪੀਲਾ, ਨੀਲਾ। ਦੋ ਸੌ ਰੁਪਏ ਦਾ ਕੁੜਤਾ ਪਜਾਮਾ ਅੱਠ ਸੌ ਵਾਲਾ।
ਆ ਚੱਕੋ, ਇੱਕ ਹੋਰ ਪਟਾਕਾ ਪਾਤਾ। ਉਹ ਡਬਲ ਬੈੱਡ ਦੀ ਚਾਦਰ, ਉਹ ਡਬਲ ਬੈੱਡ ਦੀ ਚਾਦਰ ਸਰਾਣਿਆਂ ਦੇ ਨਾਲ ਬਾਜ਼ਾਰ 'ਚ ਛੇ ਸੌ ਰੁਪਏ ਦੀ, ਇੱਥੇ ਮਿਲਣੀ ਹੈ ਦੋ ਸੌ ਰੁਪਏ ਦੀ, ਦੋ ਸੌ ਰੁਪਏ ਦੀ।
ਲਓ ਜੀ, ਜਿਹੜਾ ਬਾਜ਼ਾਰ 'ਚ ਮਿਲਦਾ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਬਾਜ਼ਾਰ 'ਚ ਪੰਦਰਾਂ ਸੌ ਰੁਪਏ ਦਾ, ਸਾਡੇ ਕੋਲ ਲੈ ਜਾਓ ਸੱਤ ਸੌ ਦਾ। ਸੱਤ ਸੌ ਦੇ ਨਾਲ ਇੱਕ ਨਾਲ ਇੱਕ ਫ੍ਰੀ, ਮਤਲਬ ਪੰਦਰਾਂ ਸੌ ਵਾਲਾ ਕੁੜਤਾ ਪਜਾਮਾ ਸਾਢੇ ਤਿੰਨ ਸੌ ਰੁਪਏ 'ਚ ਕਰਤਾ ਜੀ, ਸਿਰਫ ਸਾਢੇ ਤਿੰਨ।
ਸਾਢੇ ਤਿੰਨ ਸੌ 'ਚ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ, ਆ ਕੁਆਲਿਟੀ ਆ। ਉਹ ਗੀਜ਼ਾ ਕਾਟਨ ਦਾ ਉਹ ਸਾਢੇ ਤਿੰਨ ਸੌ ਦਾ ਨਹੀਂ ਮਿਲਣਾ। ਚੱਕੋ, ਛੇ ਸੌ ਰੁਪਈਆ ਸਮਾਈ ਆ, ਸਾਢੇ ਤਿੰਨ ਸੌ ਦਾ ਕੁੜਤਾ ਪਜਾਮਾ ਚੈਲੰਜ ਕਰਕੇ ਦਿੰਨੇ ਆ, ਦੇ ਨਹੀਂ ਹੋਣਾ ਕਿਸੇ ਤੋਂ।
ਓਏ ਆਹ ਵੀ ਦੇਖੋ ਵੀ, ਉਹ ਕਢਾਈਆਂ ਕੱਢੇ ਸੂਟ, ਕਢਾਈਆਂ ਕੱਢੇ ਸੂਟ ਬਾਜ਼ਾਰ 'ਚ ਛੇ ਛੇ ਸੌ, ਲੈ ਜਾਓ ਦੋ ਸੌ ਰੁਪਏ ਦਾ ਸੂਟ। ਬਾਜ਼ਾਰ 'ਚ ਜਾ ਕੇ ਪਤਾ ਕਰੋ, ਕੋਈ ਕਹਿੰਦਾ ਅੱਠ ਸੌ, ਕੋਈ ਕਹਿੰਦਾ ਸਾਢੇ ਅੱਠ ਸੌ, ਲੈ ਜਾਓ ਪੰਜ ਸੌ ਦੇ ਦੋ ਦੁਪੱਟੇ ਨਾਲ ਸੂਟ। ਢਾਈ ਸੌ ਰੁਪਏ ਦਾ ਸੂਟ ਕਰਤਾ ਸਿਰਫ ਢਾਈ ਸੌ ਰੁਪਏ ਦਾ। ਦੇਖੋ ਰੰਗ ਦੇਖੋ, ਡਿਜ਼ਾਈਨ ਦੇਖੋ, ਵੈਰਾਈਟੀਆਂ ਦੇਖੋ, ਢਾਈ ਢਾਈ ਸੌ ਦੇ ਵਿੱਚ।
ਉਹ ਆ ਚੱਕੋ, ਇੱਕ ਹੋਰ ਪਟਾਕਾ ਪਾ ਦਿੰਨੇ ਆ, ਪੂਰਾ ਪੰਜ ਮੀਟਰ ਸੂਟ ਨਾਲ ਪਿਓਰ ਦੁਪੱਟਾ। ਉਹ ਮਾਲ ਤਾਜ਼ਾ ਆ ਗਿਆ। ਉਹ ਦਿਨ ਕੀ ਆ ਤਿੰਨ ਜੂਨ ਦਾ, ਦੋ ਸੌ ਰੁਪਏ ਦਾ ਸੂਟ ਭਾਜੀ।
ਚਲੋ ਜੀ, ਆ ਵੀ ਚੈੱਕ ਕਰ ਲਓ, ਬਾਜ਼ਾਰ 'ਚ ਕੋਈ ਕਹਿੰਦਾ ਹਜ਼ਾਰ ਰੁਪਈਆ, ਕੋਈ ਕਹਿੰਦਾ ਗਿਆਰਾਂ ਸੌ ਰੁਪਈਆ, ਉਹ ਇੱਥੇ ਕਰਤੇ ਸੱਤ ਸੌ ਦੇ ਦੋ, ਸਾਢੇ ਤਿੰਨ ਸੌ ਦਾ ਸੂਟ ਕਰਤਾ। ਰੰਗ ਇਹ 'ਚ ਕਾਫੀ ਮਿਲ ਜਾਣੇ ਆ। ਤਿੰਨ ਜੂਨ, ਤਿੰਨ ਜੂਨ, ਤਿੰਨ ਜੂਨ ਯਾਦ ਰੱਖਿਓ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ, ਤਿੰਨ ਜੂਨ ਤੱਕ ਵੱਡੇ ਫਾਇਦੇ। ਹਜ਼ਾਰ ਹਜ਼ਾਰ ਵਾਲੇ ਲੈ ਜਾਓ ਸਾਢੇ ਤਿੰਨ ਸੌ ਸੂਟ,
ਆ ਚੱਕੋ ਗੀਜ਼ਾ ਕਾਟਨ ਦਾ, ਉਹ ਜਾਮ ਕਾਟਨ ਦਾ ਸੂਟ, ਉਹ ਦੁਪੱਟਾ ਨਾਲ ਕਾਟਨ ਦਾ ਲਾ ਕੇ ਬਾਜ਼ਾਰ 'ਚ ਪੰਦਰਾਂ ਸੌ ਦਾ, ਇੱਥੇ ਪੰਦਰਾਂ ਸੌ ਦੇ ਤਿੰਨ।
ਮਤਲਬ ਪੰਜ ਸੌ ਰੁਪਏ ਦਾ ਸੂਟ ਕਰਤਾ ਜੀ। ਪੰਦਰਾਂ ਸੌ ਵਾਲਾ ਸੂਟ ਲੈ ਜਾਓ ਪੰਜ ਸੌ ਰੁਪਏ ਦਾ। ਜਿਨ੍ਹਾਂ ਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਦਾ ਦੇਣ ਲੈਣ ਲਈ, ਪੰਜਾਹ ਹਜ਼ਾਰ ਵਾਲਾ ਕੱਪੜਾ ਸਿਰਫ ਤੁਹਾਨੂੰ ਦਵਾਂਗੇ ਪੰਦਰਾਂ ਹਜ਼ਾਰ 'ਚ। ਔਰ ਦੇਖੋ ਚਾਰੇ ਪਾਸੇ ਦੇਖੋ, ਸਾਰੇ ਪਾਸੇ ਨਿਗਾਹ ਮਾਰ ਕੇ ਦੇਖ ਲਓ, ਵੱਡੇ ਮੇਲੇ ਲੱਗ ਗਏ ਆ, ਲੋਕ ਦੂਰੋਂ ਦੂਰੋਂ ਆ ਗਏ ਆ, ਲੋਕਾਂ ਦੇ ਫਾਇਦੇ ਹੋ ਰਹੇ ਆ। ਦੇਖੋ ਭੈਣਾਂ ਕਿੰਨੀਆਂ ਖੁਸ਼ ਹੋ ਗਈਆਂ, ਕਹਿੰਦੀਆਂ ਪਹਿਲੀ ਵਾਰੀ ਸਾਡੇ ਫਾਇਦੇ ਹੋਏ ਆ। ਬਾਜ਼ਾਰਾਂ 'ਚ ਜਾ ਕੇ ਲੁੱਟਾਂ ਨਾ ਕਰਾਓ, ਜਿੱਦਾਂ ਹਜ਼ਾਰਾਂ ਦੀ ਗਿਣਤੀ 'ਚ ਲੋਕ ਸਾਡੇ ਕੋਲ ਪਹੁੰਚ ਚੁੱਕੇ ਆ, ਫਾਇਦਾ ਲੈ ਰਹੇ ਆ। ਤੁਸੀਂ ਵੀ ਆ ਜਾਓ, ਤਿੰਨ ਜੂਨ ਤੱਕ ਵੱਡੇ ਫਾਇਦੇ ਕਰਾਂਗੇ। ਆ ਵੀ ਚੈੱਕ ਕਰ ਲਓ ਜੀ, ਕੋਟਾ ਡੋਰੀਆ ਸੂਟ ਬਾਈ ਜੀ ਦੋ ਹਜ਼ਾਰ ਦਾ ਮਿਲਦਾ ਬਾਜ਼ਾਰ 'ਚ, ਰੇਟ ਦੱਸੋ ਇਹਦਾ।
ਸਾਢੇ ਸੱਤ ਸੌ ਦਾ ਭਾਜੀ, ਸਾਢੇ ਸੱਤ ਸੌ ਦਾ। ਦੁਪੱਟਾ ਵੀ ਕੋਟਾ ਡੋਰੀਆ, ਸੂਟ ਵੀ ਕੋਟਾ ਡੋਰੀਆ।
ਪੰਦਰਾਂ ਸੌ ਦੇ ਦੋ, ਬਾਜ਼ਾਰ 'ਚ ਤਿੰਨ ਹਜ਼ਾਰ ਦਾ ਇੱਕ, ਇੱਥੇ ਪੰਦਰਾਂ ਸੌ ਦੇ ਦੋ, ਸਾਢੇ ਸੱਤ ਸੌ ਦਾ ਸੂਟ।
ਬਿਲਕੁਲ ਭਾਜੀ।
ਆ ਜਾਓ ਛੇਤੀ, ਬਹੁਤ ਵੱਡੇ ਫਾਇਦੇ ਹੋਣੇ ਆ, ਹੋਰ ਪਾਸੇ ਜਾਓ ਨਾ, ਲੁੱਟੇ ਨਾ ਜਾਇਓ, ਕਾਦੀਆਂ ਚ ਆਉਣਾ ਤੁਸੀਂ, ਵੱਡੇ ਮੇਲੇ ਲੱਗ ਗਏ ਆ। ਤਿੰਨ ਜੂਨ ਤੱਕ ਵੱਡੇ ਫਾਇਦੇ, ਆ ਜਾਓ ਲੁੱਟ ਲਓ ਮੇਲੇ, ਲੈ ਜਾਓ ਕੌਡੀਆਂ ਦੇ ਭਾਅ ਕੱਪੜਾ। ਸੌ ਰੁਪਏ ਦਾ ਸੂਟ, ਦੋ ਸੌ ਰੁਪਏ ਦਾ ਨਾਇਰਾ ਕੱਟ ਸੂਟ, ਅੱਠ ਸੌ ਰੁਪਏ ਵਾਲਾ ਕੁੜਤਾ ਪਜਾਮਾ ਦੋ ਸੌ ਚ, ਦੋ ਸੌ ਵਾਲਾ ਜਿਹੜਾ ਤੁਸੀਂ ਦੁਪੱਟਾ ਲੈਣਾ ਇੱਥੇ ਦਵਾਂਗੇ ਪੰਜਾਹ ਰੁਪਏ ਚ, ਜਿਹੜੀ ਅੱਠ ਸੌ ਰੁਪਏ ਦੀ ਬੈੱਡ ਸ਼ੀਟ ਮਿਲਦੀ ਇੱਥੇ ਦਵਾਂਗੇ ਦੋ ਸੌ ਚ, ਜਿਹੜਾ ਪੰਦਰਾਂ ਸੌ ਦਾ ਕੁੜਤਾ ਪਜਾਮਾ ਮਿਲਦਾ ਇੱਥੇ ਕੀਤਾ ਸੱਤ ਸੌ ਦਾ, ਪਰ ਸੱਤ ਸੌ ਦੇ ਨਾਲ ਇੱਕ ਨਾਲ ਇੱਕ ਫ੍ਰੀ। ਪੰਦਰਾਂ ਸੌ ਵਾਲਾ ਕੁੜਤਾ ਪਜਾਮਾ ਸਾਢੇ ਤਿੰਨ ਸੌ ਚ। ਸਾਰੇ ਫਾਇਦੇ ਲੈਣੇ ਆ, ਹੋਰ ਪਾਸੇ ਨਾ ਜਾਇਓ, ਨੱਕ ਦੀ ਸੇਧ ਨਾਲ ਸਿੱਧਾ ਹੀ Qadian Buttar road, Matu Shree Dastar uncle home store ਤੇ ਆ ਜਾਓ। ਬਹੁਤ ਵੱਡੇ ਫਾਇਦੇ ਹੋਣੇ ਆ, ਬਹੁਤ ਵੱਡੇ ਫਾਇਦੇ ਹੋਣੇ ਆ। ਮੇਲਾ ਲੁੱਟ ਲਓ, ਚਾਰ ਦਿਨ ਪੰਜ ਦਿਨ ਦੇ ਵਿੱਚ ਨੇਰੀ ਠਾਲ ਦਿਆਂਗੇ, ਗਰਦ ਠਾਲ ਦਿਆਂਗੇ, ਸਿਰਫ ਤੁਹਾਡੇ ਫਾਇਦੇ ਕਰਾਂਗੇ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv, Qadian.